ਸਲੋਖ ਮਹੱਲਾ ਤੀਜਾ ਪੜਨਾ ਗੁੜਨਾ ਸੰਸਾਰ ਕੀ ਕਾਰ ਹੈ ਅੰਦਰ ਤ੍ਰਿਸ਼ਨਾ ਵਿਕਾਰ ਹਮੇਂ ਵਿੱਚ ਸਭ ਪੜ ਥੱਕੇ ਦੂਜੇ ਭਾਇ ਖੁਆਰ ਪੜਨਾ ਗੁੜਨਾ ਸੰਸਾਰ ਕੀ ਕਾਰ ਹੈ ਅੰਦਰ ਤ੍ਰਿਸ਼ਨਾ ਵਿਕਾਰ ਮੈਂ ਬਿਤੇ ਸਭ ਪੜ ਥੱਕੇ ਦੂਜੇ ਭਾਏ ਖੁਆਰ ਸੋ ਪੜਿਆ ਸੋ ਪੰਡਤ ਬੀਨ ਗੁਰ ਸ਼ਬਦ ਕਰੇ ਵਿਚਾਰ ਅੰਦਰ ਖੋਜੈ ਤਤ ਲਹ ਪਾਏ ਮੋਖ ਦਵਾਰ ਗੁਣ ਨਿਧਾਨ ਹਰ ਪਾਏ ਸਹਿਜ ਕਰੇ ਵਿਚਾਰ ਧੰਨ ਬਾਪਾਰੀ ਨਾਨਕ ਜਿਸ ਗੁਰਮੁਖ ਨਾਮ ਆਧਾਰ ਮਹੱਲਾ ਤੀਜਾ ਵੇਣ ਮਨ ਮਾਰੇ ਕੋਇ ਨ ਸਿਜਾਈ ਵੇਖੋ ਹਕੂ ਲੈਵਲਾਏ ਖਤਾਰੀ ਤੀਰਥੀ ਭਾਵ ਥਕੇ ਨਾ ਇਹੋ ਮਨ ਮਾਰੇ ਆਜਾਈ ਗੁਰਮੁਖ ਇਹੋ ਮਨ ਜੀਵਤ ਮਰੇ ਸਚ ਰਹਿ ਲਿਵਲਾਈ ਨਾਨਕ ਇਸ ਮਨ ਕੀ ਮਾਲ ਇਉ ਉਤਰੈ ਹਮੈ ਸ਼ਬਦ ਜਲਾਇ ਪਾਉੜੀ ਹਰ ਹਰ ਸੰਤ ਮਿਲੋ ਮੇਰੇ ਭਾਈ ਹਰ ਨਾਮ ਦਿੜਾਭ ਹੋ ਇਕ ਕਿਨਕਾ ਹਰ ਹਰ ਸੀਗਾਰ ਬਨਾਵ ਹੋ ਹਰ ਜਨ ਹਰ ਕਾਪੜ ਪਹਿ ਰਹੋ ਖੇਮਕਾ ਐਸਾ ਸੀਗਾਰ ਮੇਰੇ ਲਗੇ ਪਿਆਰਾ ਪ੍ਰੇਮ ਕਾ ਹਰ ਹਰ ਨਾਮ ਬੋਲੋ ਦਿਨ ਰਾਤੀ ਸਭ ਕੇ ਲਿ ਵਿਖ ਕਾਟ ਇਕ ਪਲ ਕਾ ਹਰ ਹਰ ਦਇਆਲ ਹੋਵੇ ਜਿਸ ਉਪਰ ਸੋ ਗੁਰਮੁਖ ਹਰਿ ਜਪ ਜਿਨ ਕਾ ਹਰਿ ਹਰ ਨਾਮ ਬੋਲੋ ਦਿਨ ਰਾਤੀ ਸਭ ਕੇ ਵਿਖ ਕਾਟ ਇਕ ਪਲ ਕਾ ਹਰਿ ਹਰ ਦਇਆਲ ਹੋਵੈ ਜਿਸ ਉਪਰ ਸੋ ਗੁਰਮੁਖ ਹਰਿ ਜਪ ਜਿਨ ਕਾ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸ਼ਲੋਕ ਮਹੱਲਾ 3 ਪੜਨਾ ਗੋੜਨਾ ਸੰਸਾਰ ਕੀ ਕਾਰ ਹੈ ਅੰਦਰ ਤ੍ਰਿਸ਼ਨਾ ਵਿਕਾਰ ਹਮੇ ਵਿੱਚ ਸਭ ਪੜ ਥਕੇ ਦੁਜੈ ਭਾਏ ਖੁਆਰ